ਸਰਦਾਰ ਬੁੱਢਾ ਸਿੰਘ ਭਾਈਕਾ ਕਰਕੇ ਵੱਡਾ ਇਕੱਠ, ਖਲੋ ਕੇ ਸਿੰਘਾਂ ਦੇ ਸਾਹਮਣੇ ਦੇ ਕੇ ਮੁੱਛ ਨੂੰ ਤਾਅ, ਕਹਿੰਦਾ, ਬਹਾਦਰੋ, ਹੈਗਾ ਕੋਈ ਯੋਧਾ ਜਿਹੜਾ ਜਾਵੇ ਤੇ ਚੌਧਰੀ ਮੱਸੇ ਦਾ ਸਿਰ ਵੱਢ ਕੇ ਲਿਆਵੇ। ਸਾਧ ਸੰਗਤ ਜੀ, ਜੋ ਕੁਝ ਜਥੇਦਾਰ ਨੇ ਆਖਿਆ, ਉਹ ਸਿੰਘਾਂ ਨੇ ਸੁਣਿਆ। ਬਾਬਾ ਮਹਿਤਾਬ ਸਿੰਘ ਵਿੱਚ ਬੈਠਾ ਹੈ ਔਰ ਬਾਬਾ ਸੁੱਖਾ ਸਿੰਘ ਸਾਹਿਬ ਵਿੱਚ ਬੈਠਾ ਹੈ। ਸੁਣੀਏ ਜਥੇਦਾਰ ਬੁੱਢਾ ਸਿੰਘ ਭਾਈਕੇ ਦੇ ਕੋਲੋਂ ਤਕਰੀਰ ਸੁਣ ਕੇ ਦੋ ਸਿੱਖ ਤਿਆਰੀ ਹੈ ਐਵੇਂ ਕਰਦੇ।
ਨੈਣੋਂ ਹੰਝੂ ਕੇਰ ਕੇ ਕਹੇ ਬੀਰ ਬਲਾਕਾ, ਅਣਖਾਂ ਵਾਲਿਓ ਵੱਜਿਆ ਅਣਖਾਂ ਤੇ ਡਾਕਾ।
ਓ ਜੋ ਕੁਝ ਹੋ ਰਿਹਾ ਅਸਾਂ ਨਾਲ ਸੁਣ ਲੋ ਸਰਦਾਰੋ, ਲੁਕਿਆਂ ਬਚਦਾ ਧਰਮ ਨਹੀਂ ਸਿੰਘੋ ਸਰਦਾਰੋ।
ਓ ਨੈਣੋਂ ਹੰਝੂ ਕੇਰ ਕੇ ਕਹੇ ਬੀਰ ਬਲਾਕਾ, ਅਣਖਾਂ ਵਾਲਿਓ ਵੱਜਿਆ ਅਣਖਾਂ ਤੇ ਡਾਕਾ।
ਓ ਜੋ ਕੁਝ ਹੋ ਰਿਹਾ ਅਸਾਂ ਨਾਲ ਸੁਣ ਲੋ ਸਰਦਾਰੋ, ਲੁਕਿਆਂ ਬਚਦਾ ਧਰਮ ਨਹੀਂ ਸਿੰਘੋ ਸਰਦਾਰੋ।
ਓ ਤੁਸੀਂ ਤਾਂ ਜੰਗਲ ਬੇਲਿਆਂ ਵਿੱਚ ਕਰੋ ਗੁਜ਼ਾਰੇ, ਵੈਰੀ ਵੱਖਰੇ ਢੰਗ ਨਾਲ ਸਾਨੂੰ ਲਲਕਾਰੇ।
ਓ ਵਿਗੜ ਗਈ ਜੇ ਦੁੱਲਿਓ ਲਾ ਸੀਸ ਸਵਾਰੋ, ਸੀਸ ਸਵਾਰੋ, ਲੁਕਿਆਂ ਬਚਦਾ ਧਰਮ ਨਹੀਂ ਸਿੰਘੋ ਸਰਦਾਰੋ।
ਓ ਪਿੰਡ ਪਿੰਡ ਗਸ਼ਤੀ ਫੌਜ ਦੇ ਅੱਜ ਕੁੱਦਣ ਘੋੜੇ, ਦਿਸਦਾ ਨਹੀਂ ਕੋਈ ਜ਼ੁਲਮ ਦਾ ਮੂੰਹ ਰਣ ਵਿੱਚ ਮੋੜੇ।
ਓ ਹਿੰਮਤਾਂ ਸਿਦਕਾਂ ਵਾਲਿਓ ਨਾ ਹਿੰਮਤਾਂ ਹਾਰੋ, ਲੁਕਿਆਂ ਬਚਦਾ ਧਰਮ ਨਹੀਂ ਸਿੰਘੋ ਸਰਦਾਰੋ।
ਓ ਖਾਨੋਂ ਪਾਗਲ ਹੋ ਗਿਆ, ਕੰਮ ਕਰਦਾ ਮਾੜੇ, ਕੀ ਦੱਸਾਂ ਦਿਲ ਅਸਾਂ ਦੇ ਉਸ ਕਿੱਦਾਂ ਸਾੜੇ।
ਓ ਕਲਗੀਧਰ ਦੇ ਦੁੱਲਿਓ, ਕਲਗੀਧਰ ਦੇ ਦੁੱਲਿਓ ਤੇ ਸਿੱਖ ਪਰਿਵਾਰੋ, ਲੁਕਿਆਂ ਬਚਦਾ ਧਰਮ ਨਹੀਂ ਸਿੰਘੋ ਸਰਦਾਰੋ।
ਵਿੱਚ ਹਰਮੰਦਰ ਢਾਹ ਲਿਆ ਉਸ ਪਲੰਗ ਰੰਗੀਲਾ, ਚੱਲੇ ਦੌਰ ਸ਼ਰਾਬ ਦਾ ਹਰ ਪਲ ਨਸ਼ੀਲਾ।
ਆ ਬੋਲੀ ਪਾਵੇ ਵੇਸਵਾ, ਵੇਸਵਾ ਹੋ, ਬੋਲੀ ਪਾਵੇ ਵੇਸਵਾ ਉਸ ਥਾਂ ਗਮਖਾਰੋ, ਲੁਕਿਆਂ ਬਚਦਾ ਧਰਮ ਨਹੀਂ ਸਿੰਘੋ ਸਰਦਾਰੋ।
ਸਿੱਖੀ ਚਾੜ੍ਹੀ ਕਬਾਬ ਨੂੰ ਭੁੰਨੇ ਤੇ ਖਾਵੇ, ਭੁੰਨੇ ਤੇ ਖਾਵੇ, ਭਰ ਭਰ ਜਾਮ ਸ਼ਰਾਬ ਦੇ ਮੱਸਾ ਵਰਤਾਵੇ।
ਆ ਬੈਂਕਾਂ ਹੈ ਆਖਰੀ, ਹੁਣ ਮਰੋ ਜਾਂ ਮਾਰੋ, ਮਰੋ ਜਾਂ ਮਾਰੋ।
ਲੁਕਿਆ ਗੱਲ ਹੈ ਆਖਰੀ, ਹੁਣ ਮਰੋ ਜਾਂ ਮਾਰੋ।
ਲੁਕਿਆ ਬਚਦਾ ਧਰਮ ਨਹੀਂ, ਸਿੰਘੋ ਸਰਦਾਰੋ।